ਇਹ ਹੈਗਾ ਸਾਡੇ 15-20 ਲੀਟਰ ਵਾਲੇ ਪਸ਼ੂਆਂ ਦਾ ਫਾਰਮੂਲਾ ਜੀ। 15-20 ਲੀਟਰ ਵਾਲੇ ਚਾਹੇ ਗਾਵਾਂ ਹੋਣ ਚਾਹੇ ਮੱਝਾਂ ਹੋਣ, ਉਹਨਾਂ ਵਾਸਤੇ ਫਾਰਮੂਲਾ ਜੀ। 40% ਤੁਸੀਂ ਅਨਾਜ ਪਾਉਣਾ ਜੀ, ਜਿਹਦੇ ਵਿੱਚੋਂ 30% ਤੁਸੀਂ ਮੱਕੀ ਪਾਓ ਜੀ, 10% ਤੁਸੀਂ ਬਾਜਰਾ ਪਾ ਲਓ। ਤੁਸੀਂ ਮੱਕੀ ਦੇ ਵਿੱਚ 10% ਚੌਲਾਂ ਦੀ ਕਣੀ ਪਾ ਸਕਦੇ ਹੋ ਜੀ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। 40% ਹੋ ਗਿਆ। 30% ਤੁਸੀਂ ਇਹਦੇ ਵਿੱਚ ਪਾਉਣਾ ਜੀ ਜਿਹੜੀਆਂ ਖਲਾਂ ਪਾਉਣੀਆਂ। ਖਲਾਂ ਮੈਂ ਇਹੀ ਕਹੂੰਗਾ ਜੀ, ਦੋ ਖਲਾਂ ਪਾਓ ਤੁਸੀਂ, ਅੱਧੀ ਅੱਧੀਆਂ ਕਰ ਲਓ। 15-16 ਕਿਲੋ ਸਰੋਂ ਦੀ ਖਲ ਪਾ ਲਓ ਜੀ, DOC ਜਿਹੜੀ ਮਸਟਰਡ DOC ਹੈ। 15 ਕਿਲੋ ਤੱਕ ਤੁਸੀਂ ਸੋਇਆਬੀਨ ਪਾ ਸਕਦੇ ਹੋ। ਅੱਜ ਕੱਲ੍ਹ ਇੱਕ ਬਾਈਪਾਸ ਮਸਟਰਡ ਵੀ ਆਉਣ ਲੱਗ ਗਈ ਜੀ, ਤੁਸੀਂ 5 ਕਿਲੋ ਉਹ ਵੀ ਪਾ ਸਕਦੇ ਹੋ। 5 ਕਿਲੋ ਸਰੋਂ ਦੀ ਖਲ ਘਟਾ ਕੇ ਬਾਈਪਾਸ ਮਸਟਰਡ ਪਾ ਸਕਦੇ ਹੋ ਜੀ। ਉਦੋਂ ਬਾਅਦ ਹੋ ਗਿਆ ਜਿਹੜਾ ਬਾਕੀ 30 ਕਿਲੋ ਬਚ ਗਿਆ ਜੀ। 5-6 ਕਿਲੋ ਅਸੀਂ ਸ਼ੀਰਾ ਪਾਉਣਾ ਜੀ, ਉਹ 'ਚ ਜ਼ਰੂਰੀ ਹੈ। 1 ਕਿਲੋ ਅਸੀਂ ਕਾਲਾ ਨਮਕ ਪਾਉਣਾ ਵਿੱਚ, ਉਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਹੈ ਨਾ ਜੀ। ਤੇ ਉਦੋਂ ਇਲਾਵਾ ਜਿਹੜੀਆਂ ਚੀਜ਼ਾਂ ਬਚ ਗਈਆਂ, ਉਹ 'ਚ ਸਾਡੇ ਕੋਲ 3-4 ਚੀਜ਼ਾਂ ਨੇ, ਤੁਸੀਂ ਕੋਈ ਵੀ ਰਲਾ ਕੇ ਪਾ ਸਕਦੇ ਹੋ। 8-10 ਕਿਲੋ ਚੋਕਰ ਪਾ ਸਕਦੇ ਹੋ ਜੀ। ਚੌਲਾਂ ਦੀ ਕਣੀ ਆਪਾਂ ਪਹਿਲਾਂ ਪਾ ਲਈ ਹੈ, ਤਾਂ ਇਹਦੇ ਵਿੱਚ ਤੁਸੀਂ DOC ਪਾ ਸਕਦੇ ਹੋ। ਹੁਣ ਸ਼ੈਲਰ ਚੱਲ ਰਹੇ ਆ, ਵਧੀਆ DOC ਨਿਕਲ ਰਿਹਾ, DORB, D oiled rice bran, ਤਾਜ਼ਾ ਨਿਕਲਦਾ, ਵਧੀਆ ਕੁਆਲਿਟੀ ਦਾ ਉਹ ਪਾ ਸਕਦੇ ਹੋ। ਰੇਟ ਵੀ ਹਲੇ ਘੱਟ ਹੁੰਦਾ ਜੀ। ਉਹਦੇ ਇਲਾਵਾ ਅਸੀਂ ਚਨਾ ਚੂਰੀ ਜਾਂ ਦਾਲ ਚੂਰੀ ਪਾ ਸਕਦੇ ਹੋ, ਪਰ ਇਹ ਧਿਆਨ ਰੱਖਣਾ, ਚਨਾ ਚੂਰੀ ਜਾਂ ਦਾਲ ਚੂਰੀ ਜਾਂ ਛੋਲਿਆਂ ਦਾ ਛਿਲਕਾ, ਇਹ ਚੋਂ ਕੁਛ ਵੀ ਪਾਉਣ ਲੱਗੇ ਦੇਖ ਲਓ ਵੀ ਉਹਨੂੰ ਉੱਲੀ ਨਾ ਲੱਗੀ ਹੋਵੇ, ਠੀਕ ਹੈ ਜੀ, ਉੱਲੀ ਰੋਗ ਤਾਂ ਨਾ ਹੋਵੇ। ਰਹਿ ਗਈਆਂ ਦਵਾਈਆਂ ਜੀ। ਦਵਾਈਆਂ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਹੁਣ ਅਸੀਂ ਗੱਲ ਕੀਤੀ ਹੈ 15-20 ਲੀਟਰ ਵਾਲੇ ਪਸ਼ੂਆਂ ਦੀ। 15-20 ਲੀਟਰ ਵਾਲੇ ਪਸ਼ੂ ਨੂੰ ਇਹ ਤਾਂ FEED FORMULA ਬਣ ਗਿਆ। ਮੰਨ ਲਓ ਜੇ 20 ਲੀਟਰ ਵਾਲਾ ਪਸ਼ੂ ਹੈ, ਤੁਸੀਂ 8-10 ਕਿਲੋ ਤੱਕ FEED ਉਹਨੂੰ ਰੋਜ਼ ਦੀ ਪਾਉਣੀ ਚਾਹੀਦੀ ਹੈ ਜੀ, ਜੇ ਅਸੀਂ ਹਰ ਸਾਲ ਸੂਆ ਲੈਣਾ, ਮਹਿੰਗੀ ਨਹੀਂ ਪੈਂਦੀ ਹੈਗੀ। ਦਵਾਈਆਂ ਕੀ ਆ ਸਾਡੀਆਂ? 15-20 ਲੀਟਰ ਵਾਲੇ ਪਸ਼ੂ ਨੂੰ 150-200 ਗ੍ਰਾਮ ਮਿਨਰਲ ਰੋਜ਼ ਦਾ ਪੈਣਾ ਚਾਹੀਦਾ ਜੀ। ਮਿਨਰਲ ਕਿਹੜਾ? 100-125 ਰੁਪਏ ਕਿਲੋ ਵਾਲਾ, ਇਦੋਂ ਮਹਿੰਗਾ ਮਿਨਰਲ ਨਹੀਂ ਚਾਹੀਦਾ ਸਾਨੂੰ ਜੀ। 150 ਗ੍ਰਾਮ ਬਫਰ ਪੈਣਾ ਚਾਹੀਦਾ, ਮਿੱਠਾ ਸੋਡਾ ਨਹੀਂ, ਮੈਂ ਬਫਰ ਦੀ ਗੱਲ ਕਰ ਰਿਹਾ। ਬਫਰ ਦਾ ਰੇਟ 70-75 ਰੁਪਏ ਤੋਂ ਜ਼ਿਆਦਾ ਕਿਲੋ ਤੋਂ ਜ਼ਿਆਦਾ ਨਹੀਂ ਹੁੰਦਾ। ਇਹ ਚੀਜ਼ਾਂ FEED ਫੈਕਟਰੀ ਚੋਂ ਲਓ, ਤੁਹਾਨੂੰ ਸਸਤੀਆਂ ਮਿਲਣਗੀਆਂ। 50 ਗ੍ਰਾਮ ਟੌਕਸਿਨ ਬਾਈਂਡਰ ਪੈਣਾ ਚਾਹੀਦਾ ਰੋਜ਼ ਦਾ ਇੱਕ ਪਸ਼ੂ ਨੂੰ ਜੀ। 10 ਗ੍ਰਾਮ ਲਾਈਵ ਯੀਸਟ ਪੈਣਾ ਚਾਹੀਦਾ। ਔਰ ਚੰਗੇ ਪਸ਼ੂ ਜਿਹੜੇ ਹੈਗੇ ਉਹਨਾਂ ਨੂੰ ਬਫਰ ਨਾਲ ਬਫਰ ਵਨੀਗਰ ਵੀ ਪਾਉਣਾ ਚਾਹੀਦਾ ਜੀ। ਸੋ ਇਹ ਰੋਜ਼ ਦੀ ਇੱਕ ਪਸ਼ੂ ਦੀ ਖੁਰਾਕ ਹੋ ਗਈ ਜੀ ਆਪਣੀ, ਹਨਾ। 8-10 ਕਿਲੋ FEED ਹੋ ਗਈ ਜੀ, 150-200 ਗ੍ਰਾਮ ਮਿਨਰਲ ਹੋ ਗਿਆ, 100 ਗ੍ਰਾਮ ਬਫਰ ਹੋ ਗਿਆ ਜੀ, 50 ਗ੍ਰਾਮ ਟੌਕਸਿਨ ਬਾਈਂਡਰ ਹੋ ਗਿਆ, 25-30 ਗ੍ਰਾਮ ਸਾਡਾ ਨਮਕ ਹੋ ਗਿਆ ਜੀ, ਤੇ 10 ਗ੍ਰਾਮ ਲਾਈਵ ਯੀਸਟ ਹੋ ਗਿਆ ਜੀ। ਤੇ ਚੰਗਾ ਪਸ਼ੂ ਹੈ ਤੇ 25-30 ਗ੍ਰਾਮ ਬਫਰ ਵਨੀਗਰ ਵੀ ਪਾ ਸਕਦੇ ਹੋ। ਇਹ ਸਾਰਾ ਕੁਝ ਤੁਸੀਂ ਪਾਓ ਜੀ, ਤੁਹਾਡਾ ਪਸ਼ੂ ਬਿਮਾਰੀਆਂ ਤੋਂ ਬਚਿਆ ਰਹੇਗਾ, ਹਰ ਸਾਲ ਸੂਆ ਦੇਗਾ, ਮੈਸਟਾਈਟਸ ਤੋਂ ਵੀ, ਰਿਪੀਟ ਬਰੀਡਿੰਗ ਤੋਂ ਵੀ, ਥਣਾ ਰੋਗ ਤੋਂ ਬਚਿਆ ਰਹੇਗਾ। ਸਰਦੀਆਂ 'ਚ ਇਹ ਤੁਸੀਂ ਅਪ੍ਰੈਲ ਤੱਕ, ਜਦੋਂ ਤੱਕ ਤੁਹਾਡੇ ਕੋਲੇ ਮੱਕੀ ਨਹੀਂ ਆਉਂਦੀ ਹੈਗੀ, ਇਹ ਫਾਰਮੂਲਾ ਚਲਾ ਸਕਦੇ ਹੋ। ਜਦੋਂ ਮੱਕੀ ਆ ਗਈ ਫਿਰ ਆਪਾਂ ਥੋੜ੍ਹਾ ਜਿਹਾ ਅਨਾਜ ਘਟਾ ਲਾਂਗੇ ਜੀ, ਥੋੜ੍ਹੀਆਂ ਜਿਹੀਆਂ ਖਲਾਂ ਵਧਾ ਲਾਂਗੇ, ਠੀਕ ਹੈ ਜੀ।